ਇਹ ਭੈਣ ਨੂੰ ਤਾਂ ਹੁਣ ਥੋੜੀ ਸੋਝੀ ਆ ਗਈ ਆ। ਪਹਿਲਾਂ ਤਾਂ ਜੋਤੀ ਕੌਰ ਨੂੰ ਕੋਈ ਸੋਝੀ ਨਹੀਂ ਸੀ, ਬਾਹਲੀ ਜ਼ਿਆਦਾ ਅਪਸੈਟ ਸੀਗੀ, ਬਾਹਲੀ ਜ਼ਿਆਦਾ। ਜੋਤੀ ਭੈਣ ਵਾਸਤੇ ਪਲੀਜ਼ ਸਾਰੇ ਅਰਦਾਸ ਕਰਿਓ। ਜੋਤੀ ਭੈਣ ਦੇ ਇਸ ਬੱਚੇ ਵਾਸਤੇ, ਫਤਿਹ ਵੀਰ ਵਾਸਤੇ ਵੀ ਅਰਦਾਸ ਕਰਿਓ। ਦੇਖੋ ਕਿੰਨਾ ਸੋਹਣਾ, ਕਿੰਨਾ ਮਾਸੂਮ ਬੱਚਾ। ਇਹਨੂੰ ਪਤਾ ਨਹੀਂ ਹਜੇ ਰੱਬ ਨਾਲ ਹੀ ਸਿੱਧੀਆਂ ਗੱਲਾਂ ਕਰੀ ਜਾਂਦਾ। ਇਹਨੂੰ ਪਤਾ ਹੀ ਨਹੀਂਗਾ ਇਹਦੀ ਜ਼ਿੰਦਗੀ ਦੇ ਵਿੱਚ ਕੀ ਕੁਝ ਹੋਈ ਜਾਂਦਾ। ਉਹ ਫਤਿਹਵੀਰ ਆ ਜਾ, ਲੈ ਲੈ ਵੀ ਫਤਿਹਵੀਰ ਸਿਆਂ। ਦੇਖੋ ਜੀ ਕੈਸੀਆਂ ਕੈਸੀਆਂ ਡਿਊਟੀਆਂ ਅਕਾਲ ਪੁਰਖ waheguru ਜੀ ਸਾਡੇ ਨਾਲ ਸਾਡੀਆਂ ਲਾਉਂਦੇ ਨੇ। ਆ ਬੱਚਾ ਅੱਜ ਮਹੀਨੇ ਦਾ ਹੋ ਚੱਲਿਆ। ਇਹ ਬੱਚੇ ਦੀ ਮੰਮੀ ਮੈਂਟਲੀ ਅਪਸੈਟ ਸੀ, ਬਹੁਤ ਬੁਰੀ ਹਾਲਤ ਸੀ ਘਰ ਦੇ ਵਿੱਚ ਪਏ। ਸਾਨੂੰ ਇੱਕ ਵੀਡੀਓ ਆਈ, ਉਸ ਤੋਂ ਬਾਅਦ ਅਸੀਂ ਸਾਡੇ ਟੀਮ ਮੈਂਬਰ ਉੱਥੇ ਗਏ ਤਾਂ ਸਾਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਉਹਨਾਂ ਦੀ ਤਾਈ ਲੈ ਗਈ ਆ। ਬੱਚਾ ਹੋਣ ਵਾਲਾ ਸੀ ਇਸ ਭੈਣ ਕੋਲੇ, ਫਿਰ ਇਹਦੀ ਡਿਲੀਵਰੀ ਹੋਈ ਉੱਥੇ ਆਪਣੇ ਤਾਈ ਦੇ ਘਰੇ ਹੀ। ਤਾਂ ਫਿਰ ਥੋੜੇ ਦਿਨਾਂ ਬਾਅਦ ਸਾਡੇ ਨਾਲ ਦੁਬਾਰਾ ਸੰਪਰਕ ਹੋਇਆ, ਪਤਾ ਲੱਗਿਆ ਵੀ ਉਹਦੇ ਬੇਟਾ ਹੋਇਆ ਤੇ ਹਾਲਤ ਫਿਰ ਗੰਭੀਰ ਆ, ਅਪਸੈਟ ਆ ਬਹੁਤ ਜ਼ਿਆਦਾ, ਵੀ ਇੱਥੇ ਲੈ ਕੇ ਆਉਂਦੇ ਨੇ। ਸਾਡੇ ਕੋਲੇ ਆਇਆਂ ਨੂੰ ਵੀ ਇਹਨਾਂ ਨੂੰ ਬਾਈ ਤੇਈ ਦਿਨ ਹੋ ਗਏ ਆ ਤੇ ਬਾਈਆਂ ਤੇਈਆਂ ਦਿਨਾਂ ਤਾਂ ਇੱਥੇ ਆਏ ਨੂੰ ਹੋ ਗਿਆ, ਤੇ ਉਸ ਤੋਂ ਪਹਿਲਾਂ ਇਹਦਾ ਜਨਮ ਦਸ ਪੰਦਰਾਂ ਦਿਨ ਪਹਿਲਾਂ ਸੀ ਨਾ, ਮੰਨ ਲਓ ਇੱਕ ਮਹੀਨਾ ਪੰਜ ਦਿਨ, ਮੰਨ ਲਓ ਪੈਂਤੀ ਦਿਨਾਂ ਦਾ ਹੋ ਗਿਆ ਇਹ ਲੜਕਾ। ਤੇ ਅੱਜ ਇਹਦਾ ਨਾਮ ਰੱਖਿਆ ਵਾ ਫਤਿਹਵੀਰ ਸਿੰਘ। ਤੇ ਕਿਉਂਕਿ ਨਾ ਤਾਂ ਕੋਈ ਰਿਸ਼ਤੇਦਾਰ ਮਗਰ ਆਉਂਦਾ ਭਾਈ, ਨਾ ਕੋਈ ਇਹਦਾ ਮਾਮਾ ਮਗਰ ਆ ਰਿਹਾ, ਨਾ ਕੋਈ ਮਾਸੀ ਆ ਰਹੀ ਆ, ਨਾ ਕੋਈ ਚਾਚਾ, ਨਾ ਕੋਈ ਤਾਇਆ, ਨਾ ਕੋਈ ਭੂਆ। ਫਿਰ ਨਾਮ ਕਿਹਨੇ ਰੱਖਣੇ ਆ, ਗੁੜਤੀਆਂ ਕਿਹਨੇ ਦੇਣੀਆਂ, ਕਿਹਨੇ ਆ ਕੇ ਕਹਿਣਾ ਵੀ ਅਸੀਂ ਤੁਹਾਡੇ ਨਾਲ ਆ। ਧੰਨ ਆ ਬਾਈ, ਵੀਹ ਬਾਈ ਦਿਨ ਹੋ ਗਏ ਸਾਡੇ ਕੋਲ ਆਇਆਂ ਨੂੰ, ਦਿਨ ਰਾਤ ਆਪਣੇ ਦੋਨੇ ਬੱਚਿਆਂ ਦੀ ਸੇਵਾ ਕਰਦਾ। ਇਹ ਭੈਣ ਨੂੰ ਤਾਂ ਹੁਣ ਥੋੜੀ ਸੋਝੀ ਆ ਗਈ ਆ। ਪਹਿਲਾਂ ਤਾਂ ਜੋਤੀ ਕੌਰ ਨੂੰ ਕੋਈ ਸੋਝੀ ਨਹੀਂ ਸੀ, ਬਾਹਲੀ ਜ਼ਿਆਦਾ ਅਪਸੈਟ ਸੀਗੀ, ਬਾਹਲੀ ਜ਼ਿਆਦਾ। ਤੇ ਹੁਣ ਤਾਂ waheguru ਦੀ ਕਿਰਪਾ ਨਾਲ ਜੋਤੀ ਭੈਣ ਵੀ ਠੀਕ ਆ। ਤੇ ਬਸ ਅਰਦਾਸ ਕਰਿਓ ਇਸ ਬੱਚੇ ਲਈ। ਤੇ ਆ ਨਿੱਕੀ ਜਿਹੀ ਧੀ ਬੈਠੀ ਹੈ ਜਿਹੜੀ ਕਹਿੰਦੇ ਢਾਈ ਸਾਲਾਂ ਦੀ ਆ, ਤੇ ਪਰ ਦੇਖਣ ਨੂੰ ਐਂ ਲੱਗਦੀ ਹੈ ਜਿਵੇਂ ਇਹ ਅੱਠ ਨੌ ਮਹੀਨਿਆਂ ਦੀ ਹੋਵੇ, ਕਿਉਂਕਿ ਹਜੇ ਲੈ ਪੁੱਤ ਫੜੀ ਇਹਨੂੰ ਫਤਿਹਵੀਰ ਸਿੰਘ ਨੂੰ, ਤੇ ਹਜੇ ਇਹ ਤੁਰਨ ਵੀ ਨਹੀਂ ਲੱਗੀਗੀ ਤੇ ਨਾ ਹਜੇ ਇਹ ਬੋਲਣ ਲੱਗੀ ਆ। ਨਹੀਂ ਤਾਂ ਇੱਕ ਸਾਲ ਦਾ ਬੱਚਾ ਭੱਜਿਆ ਫਿਰਦਾ ਤੇ ਸਵਾ ਸਾਲ ਦਾ ਬੱਚਾ ਗੱਲਾਂ ਕਰਦਾ, ਕਿਸੇ ਨੂੰ ਬਾਰੇ ਨਹੀਂ ਆਉਣ ਦਿੰਦਾ। ਤੇ ਪਰ ਜਿਨ੍ਹਾਂ ਦੇ ਘਰੇ ਦਾਣੇ, ਉਹਨਾਂ ਦੇ ਕਮਲੇ ਵੀ ਸਿਆਣੇ ਭਾਈ। ਜਿਨ੍ਹਾਂ ਦੇ ਘਰੇ ਦਾਣੇ ਹੈ ਨਹੀਂ ਨਾ, ਉਹਨਾਂ ਦੇ ਸਿਆਣੇ ਵੀ ਕਮਲੇ ਹੋ ਜਾਂਦੇ। ਤੇ ਅੱਜ ਜੋਤੀ ਭੈਣ ਵਾਸਤੇ ਪਲੀਜ਼ ਸਾਰੇ ਅਰਦਾਸ ਕਰਿਓ। ਜੋਤੀ ਭੈਣ ਦੇ ਇਸ ਬੱਚੇ ਵਾਸਤੇ, ਫਤਿਹ ਵੀਰ ਵਾਸਤੇ ਵੀ ਅਰਦਾਸ ਕਰਿਓ। ਦੇਖੋ ਕਿੰਨਾ ਸੋਹਣਾ, ਕਿੰਨਾ ਮਾਸੂਮ ਬੱਚਾ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਇਸ ਪਰਿਵਾਰ ਤੇ। ਇਹਨਾਂ ਨੂੰ ਅਸੀਂ ਅਲੱਗ ਇੱਕ ਆਈਸੋਲੇਸ਼ਨ ਰੂਮ ਬਣਾਇਆ ਹੋਇਆ, ਦੂਸਰੀ ਸਾਰੀ ਵਾਰਡ ਤੋਂ ਅਲੱਗ ਰੱਖਿਆ ਹੋਇਆ ਵਾ, ਤਾਂ ਜੋ ਬੱਚਿਆਂ ਨੂੰ ਕੋਈ ਇਨਫੈਕਸ਼ਨ ਨਾ ਹੋਵੇ ਤੇ ਤਾਂ ਜੋ ਇਹ ਸਾਡੀ ਭੈਣ ਜਲਦੀ ਜਲਦੀ ਠੀਕ ਹੋ ਸਕੇ। Waheguru ਜੀ ਕਾ ਖਾਲਸਾ, waheguru ਜੀ।